ਵਾਲਾ ਵੀ ਨੇੜੇ ਆ, ਛੱਪੜ ਵੀ ਨੇੜੇ ਆ। ਇਹ ਤਾਂ ਸਿਰਫ ਅੜੀ ਨਾਲ ਲਿਆ ਕੇ ਜੋੜਦੇ ਬਸ, ਹੋਰ ਕੋਈ ਰਾਹ ਬਹੁਤ ਆ ਪਿੱਛੇ। ਹਾਂ, MLA ਧੱਕਾ ਕਰਾਉਂਦਾ ਉਹਨਾਂ ਦੀ।
ਉਹ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੀ ਹੈ ਜੀ?
ਉਹ ਇਸ ਟਾਈਮ ਝਾੜੂ ਨਾਲ ਆ ਜੀ, ਆਪ ਵਾਲੇ ਆ, ਅਸੀਂ ਕਾਂਗਰਸੀ ਆ। ਉਹ ਆਂਦੇ ਵੀ ਅਸੀਂ ਸਾਰਿਆਂ ਨੇ ਧੱਕੇ ਨਾਲ ਵੀ ਕਿਹੜਾ ਇਹਨਾਂ ਨੇ ਜੋੜਨੀਆਂ ਹੀ ਜੋੜਨੀਆਂ, ਬਸ ਆਹ ਇਸ਼ੂ ਬਣਾ ਲਿਆ। ਪਾਈ ਆਪਾਂ ਚਾਰਾਂ ਘਰਾਂ ਵਾਸਤੇ ਫੁੱਟ ਦੀ ਪਾਈਪ। ਹੁਣ ਪਾਣੀ ਜੇ 50 ਘਰਾਂ ਦਾ ਜਾਂ 40 ਦਾ ਕੱਲ ਨੂੰ ਇਕੱਠਾ ਕਰਕੇ ਆ ਗਿਆ, ਪਾਣੀ ਕਿਵੇਂ ਨਿਕਲੂਗਾ ਅਗਾਂਹ? ਇਹ ਜਿਹੜੀ ਚਾਰਾਂ ਘਰਾਂ ਨੇ ਅਸੀਂ ਪਾਸ ਕਰਕੇ ਪਾਈ ਸੀ ਗਵਰਨਮੈਂਟ ਤੋਂ। ਹਾਂ, ਤੇ ਜਗ੍ਹਾ ਆਪਦੀ ਵੇਚਦੀ ਪਾਈ ਸੀ ਅਸੀਂ।
ਕਿੰਨੇ ਜਣਿਆਂ ਨੂੰ ਅਰੈਸਟ ਕੀਤਾ ਗਿਆ ਜੀ?
8 ਜਣੇ ਲੈ ਗਏ ਫੜ। ਗਾਂਹ ਸੇਮ ਨਾਲਾ ਸਾਤੋਂ 2.5 ਕਿਲੋ ਵਾਟ। ਸਿੱਧੀ ਵੱਡੀ ਪਾਈਪ ਪਾ ਦਿੰਦੇ, ਸੇਮ ਨਾਲੇ ਚ ਪਾ ਦਿੰਦੇ, ਚਲੋ ਜੇ।
ਪੁਲਿਸ ਤੇ ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਤੇ ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਿੰਡ ਤਖਤ ਮਲਣਾ ਦੀ ਗ੍ਰਾਮ ਪੰਚਾਇਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਅਰੈਸਟ ਕੀਤੇ ਸਾਥੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਤਾਂ ਆਪ ਹੀ ਪਾਈਆਂ ਇਹਨਾਂ ਨੇ, ਆਹ ਪੰਚਾਇਤ ਨੇ ਹੀ ਪਾਈਆਂ ਪਹਿਲਾਂ।
ਉਹ ਪਟਾਉਣੀ ਨਾ।
ਪਾਉਣੀ।
ਉਹਨੇ ਕੋਠੀ ਪਾਉਣੀ ਅਗਲੇ ਨੂੰ ਗੁੱਜਰ ਪਾਇਆ।
ਕੋਈ ਨਹੀਂ ਵੀਰੇ, ਹੁਣ ਗ੍ਰਾਂਟ ਚੋਂ ਪਈਆਂ ਪਾਈਪਾਂ ਇਹ, ਹੁਣ ਆਪਾਂ ਕੋਈ ਨਿੱਜੀ ਤਾਂ ਪਾਈਆਂ ਨਹੀਂ।
ਨਿੱਜੀ ਪਾਈਆਂ ਉਹਨੇ, ਹੁਣ ਕਰ ਪਾਉਣਾ।
ਜੇ ਉਹ ਕੋਈ ਗੱਲ ਨਹੀਂ, ਉਹ ਫਿਰ ਜਿਵੇਂ ਉਹਦਾ ਫੈਸਲਾ ਹੋਊਗਾ, ਆਪਾਂ ਡੀਡੀਪੀਓ ਸਾਹਿਬ ਤੋਂ ਲੈ ਲਾਂਗੇ ਕਾਰਵਾਈ ਜਿਵੇਂ ਹੋਊਗੀ ਉਹਨਾਂ ਦੀ ਕਰਾ ਦਿਆਂਗੇ ਫਿਰ ਜਿਵੇਂ।
ਇਹਨਾਂ ਮੰਨ ਕੇ ਚੱਲੋ ਹੁਣ ਵੀ ਉਹ ਆਉਂਦਾ ਉੱਥੋਂ, ਉਹ ਆ ਗਿਆ ਤੇ ਮਾਨ ਵਿੱਚੋਂ ਪੈਪਾਂ ਪੱਟੋ ਕਿ ਸਰਕਾਰੀ ਵਿਘਨ ਨਹੀਂ ਇਹ ਪਾਉਂਦੇ।
ਹੁਣ ਇੱਥੇ ਬੋਲੇ ਥਾਣੇ ਲੈ ਗਏ।
ਤੁਸੀਂ ਆਪਦਾ ਪੂਰਾ ਕਰ ਲਓ, ਮੁੜ ਤੋਂ
ਸਰਪੰਚ ਸਾਹਿਬ ਕੋਈ ਬੋਲਿਆ ਸਰਕਾਰੀ ਦਾ ਪੱਟੀ ਜਾਂ ਦੋ ਚ ਪੱਟੀ ਜੋ ਕੋਈ ਨਹੀਂ। ਤੁਸੀਂ ਸਾਡੇ ਕੋਲ ਫੇਰ ਨਹੀਂ ਫੜਦੇ, ਜੇ ਇੱਧਰ ਜਾਓਗੇ ਅਸੀਂ ਐਕਸ਼ਨ ਲਵਾਂਗੇ, ਇੱਧਰੋਂ ਅਸੀਂ ਰੋਕਦੇ ਨਹੀਂ। ਬੰਦੇ ਵੀ ਸਾਡੇ ਨਜਾਇਜ਼ ਸੇਠਾਂ ਨੇ।
ਨਹੀਂ, ਅਭੀ ਜੀ ਲੈ ਕੇ ਜਾਂਦੇ ਜੀ।
ਉੱਥੇ ਬੰਦੇ ਸਾਡੇ 8 ਆ ਜੀ।
ਮੈਂ ਤੁਹਾਨੂੰ ਦੱਸਦਾ।
ਦੋ ਬੁੜੀਆਂ, ਪੰਜ ਬੰਦੇ ਆ।
ਡਿਊਟੀ ਮਿਨਿਸਟਰ ਲੱਗੇ, ਉਹਨਾਂ ਨੇ ਭੇਜਿਆ ਹੋਊਗਾ, ਜਿਵੇਂ ਵੀ ਕੋਈ ਕਾਰਵਾਈ ਚ ਸਥਾਨ ਜ਼ਰੂਰ ਹੈ। ਪਰ ਇਹ ਹੈ ਵੀ ਜਿਹੜੀਆਂ ਪਾਈਪਾਂ ਪਹਿਲਾਂ ਪਾਈਆਂ ਵੀਆਂ ਆ, ਸੈਕਟਰੀ ਆ, ਉਦੋਂ ਵੀ ਇਹੀ ਸੈਕਟਰੀ ਸੀ, ਇਹਨਾਂ ਦੇ ਟਾਈਮ 'ਤੇ ਹੀ ਪਾਈਪਾਂ ਪਈਆਂ, ਗ੍ਰਾਂਟ ਚੋਂ ਹੀ ਪਈਆਂ ਇਹ।
ਗ੍ਰਾਂਟ ਚੋਂ ਪਈਆਂ, ਹੁਣ ਉਹਨੇ ਕੋਠੀ ਪਾਉਣੀ ਨਾ, ਉਹਦੀ ਸਹਿਮਤੀ ਲੈ ਲਓ।
ਤੁਹਾਨੂੰ ਦਰਖਾਸਤ ਦਿੱਤੀ ਹੈ।
ਉਹਦੀ ਸਹਿਮਤੀ ਲਓ ਨਾ।
ਤੁਸੀਂ ਕੋਈ ਐਕਸ਼ਨ ਨਹੀਂ ਲਿਆ ਜੀ।
ਮਾਲਕ ਦੀ ਸਹਿਮਤੀ ਲੈ ਲਓ।
ਤੁਸੀਂ ਹੁਣ ਕਿੰਨੇ ਦਿਨ
ਮਾਲਕ ਜਿਹਦਾ ਥਾਂ ਹੈ, ਉਹਦੀ ਸਹਿਮਤੀ ਲਓ, ਉਹਦੇ ਸਾਈਨ ਨਹੀਂ ਹੋਏ ਵਿਚਾਰੇ ਦੇ।
ਨਹੀਂ, ਆਪਾਂ ਪਹਿਲਾਂ ਜੋੜ ਅਜੇ ਤੱਕ ਕੋਈ ਨਵਾਂ ਤਾਂ ਪਾ
ਉਹ ਤਾਂ ਬਾਹਰ ਰਹਿੰਦਾ ਸੀ।
ਪੜ੍ਹ ਗਏ ਜੀ, ਕੋਈ ਇਤਰਾਜ਼ ਨਹੀਂ, ਪੜ੍ਹ ਗਏ ਸੀ ਆਦਵਾਨ।
ਨਹੀਂ, ਮੈਂ ਨਹੀਂ ਪੱਟਣ ਦੀ ਕਹਿ ਸਕਦਾ, ਤੁਸੀਂ ਇਹ ਤਾਂ ਤੁਸੀਂ ਆਪ ਦਰਖਾਸਤ ਕੌਣ ਦੇ ਕੇ ਆਇਆ?
ਦਰਖਾਸਤ ਦਿੱਤੀ ਹੈ ਜੀ ਤੁਹਾਨੂੰ। ਸ਼ਰਨਦੀਪ ਦੇ ਕੇ ਆਇਆ ਜੀ।
ਕਿੱਦਾਂ ਦੇ ਕੇ ਆਇਆ?
ਘੱਟੋ ਘੱਟ 20 ਦਿਨ, 20 ਦਿਨ ਹੋ ਗਏ ਨੇ ਸਰ ਤੁਹਾਡੇ ਕੋਲ ਦਰਖਾਸਤ।
ਇੱਕ ਤਾਂ ਸਾਡੇ ਬੰਦੇ ਵੀ ਆ ਜਾਣ ਇੱਥੇ।
ਕੱਲ ਵੀ ਦੇ ਕੇ ਆਏ ਸੈਕਟਰੀ ਸਾਹਿਬ ਨੂੰ ਜੀ ਅਸੀਂ।
ਉਹ ਬੰਦੇ ਜਿਵੇਂ ਲਗਾਇਆ, ਸਾਡੇ ਬੰਦੇ ਇੱਥੇ ਆ ਜਾਣ।
ਆਪਣੀਆਂ ਕੱਲ ਵੀ ਦੇ ਕੇ ਆਏ।
ਬਾਕੀ ਦਾ ਪੈਸਾ
ਕਾਕਾ ਪਟਵਾ ਦਿਓ ਕਹਿ ਕੇ।
ਨਹੀਂ, ਮੈਂ ਨਹੀਂ ਪਟਵਾ ਸਕਦਾ, ਗ੍ਰਾਂਟ ਚੋਂ ਪਈਆਂ।
ਜਥੇਬੰਦੀ ਪੰਜਾਬ ਲੈਵਲ ਤੇ
ਵੀ ਜ਼ਮੀਨ ਸਾਡੀ ਹੈ ਜੀ, ਉੱਤੇ 1.5 ਫੁੱਟ ਤੇ ਪਈਆਂ
ਯਾਰ ਗੱਲ ਇਹ ਗ੍ਰਾਂਟ ਚੋਂ ਪਈਆਂ ਜੀ, ਗ੍ਰਾਂਟ ਚੋਂ ਪੇਮੈਂਟ ਹੋਈ ਆ ਦੀ।
ਇਹ ਗ੍ਰਾਂਟ ਜਿਹੜੇ ਬੰਦੇ ਵਾਹਨ ਵਿਧੀ ਪਾਏ ਆ, ਉਹਦੇ ਨਾਲ ਸਹਿਮਤੀ ਨਹੀਂ ਪਾ ਕੇ ਧੱਕੇ ਨਾਲ ਪਾ ਦੇ। ਜੇ ਹੁਣ
ਗੱਲ ਸੁਣੋ, ਹੁਣ ਤਾਂ ਪਾਈਆਂ ਨੇ, ਮੈਂ ਤਾਂ ਜੇ ਉਹਨਾਂ ਨੂੰ ਹੈਗੀਆਂ ਉਹ ਡੀਡੀਪੀ ਸਾਹਿਬ
ਤੋਂ ਬੰਦਾ ਸੀਗਾ ਇੱਥੇ, ਸਾਈਨ ਹੋਏ ਉਹਦੇ?
2021 ਦੀਆਂ ਪਈਆਂ।
ਉਹ ਸਾਈਨ ਹੋਏ
ਉਹ ਬੰਦੇ ਦੀ ਮਨਜ਼ੂਰੀ
ਹੋਈ ਆ ਤਾਂ ਪੁੱਛਿਆ ਆਇਆ ਤਾਂ ਮੈਂ ਨਹੀਂ, ਮੇਰੇ ਵਾਹਨ ਵਿਧੀ ਬਤਾ ਦੇਣਾ ਮੇਰੀ ਜ਼ਿੰਮੇਵਾਰ।
ਬਾਹਰ ਹੀ ਚਾਰ ਪੰਜ ਘਰਾਂ ਦੇ
ਯਾਰ ਉਹ ਲੈ ਕੇ ਫਿਰ ਲੈ ਜ਼ਿੰਮੇਵਾਰ ਲਿਆ, ਪੁੱਛਿਆ ਮੋਢਾ ਨੇ ਪੁੱਛਿਆ ਵੀ ਭਾਈ ਇਹ ਵਾਹਨ ਵਿਧੀ ਪਾਉਂਦੇ
ਸਾਨੂੰ ਕੌਣ ਡੀਡੀਪੀ ਸਾਹਿਬ ਤੋਂ ਮਨਜ਼ੂਰੀ ਲੈ ਲਾਂਗੇ ਜੀ, ਪੱਟਣ ਦੀ ਲੈਣੀ ਆ ਤਾਂ ਉਹਨਾਂ ਨੇ।
ਹਾਂ, ਇਹ ਸਾਡਾ ਇੱਕ ਇਹ ਕਰਦੇ, ਇੱਕ ਸਾਡੇ ਬੰਦਿਆਂ ਨੂੰ ਉੱਥੇ ਆ ਵੀ ਉਹਨੂੰ ਬੰਦੇ ਆ
ਬੰਦ ਕਰਾਵਾਂਗੇ।
ਬੰਦੇ ਦਾ ਪੈਸੇ ਲੋਕਾਂ ਡਿਊਟੀ ਮਿਨਿਸਟਰ ਹੈਗੇ ਉਹਨਾਂ
ਵੀ ਉਹ ਉਹਨਾਂ ਬੰਦੇ ਸਾਡੇ ਉਹ ਆ ਜਾਣ ਇੱਥੇ ਸਾਡੇ ਕੋਲੇ, ਇੱਧਰ ਕੁਛ ਨਹੀਂ, ਸਾਡਾ ਸਰਕਾਰੀ ਚੱਲੀ ਰਿਹਾ, ਕੋਈ ਨਹੀਂ ਬੋਲੀ।
ਉਹ ਆ ਕੇ
ਚਲੋ ਬੰਦਾ ਸੀਗਾ, ਉਹ ਬੰਦੇ ਸਾਡੇ ਮੰਗਾ ਦੇ।
ਇਹ ਨਾ ਕਰਵਾਓ ਬਿਲਕੁਲ ਸਾਹਿਬ ਜੀ, ਇਹ ਨਾ ਪਾਈਪਾਂ ਦਾ ਤੋਂ ਹੱਲ।
ਆ ਮਾੜਾ ਸਾਹਿਬ ਮੈਂ ਜਿੱਥੇ ਤੱਕ ਮੇਰੀ ਅਥਾਰਟੀ ਹੈ, ਹਾਂਜੀ, ਜਿਹੜਾ ਪਹਿਲਾਂ ਕੰਮ ਹੋਇਆ ਹੋਇਆ, ਹਾਂਜੀ, ਇਹਨਾਂ ਦੇ ਪੱਟਣ ਦੀ ਮਨਜ਼ੂਰੀ ਲੈਣੀ ਆ, ਦਰਖਾਸਤ ਇਹਨਾਂ ਦੀ ਜੇ ਆਈ ਆ ਤਾਂ ਅਸੀਂ ਡੀਡੀਪੀ ਸਾਹਿਬ ਨੂੰ ਫਾਰਵਰਡ ਕਰ ਦਾਂਗੇ। ਉਹਦਾ ਐਸਟੀਮੇਟ ਲਾ ਕੇ ਸਰਪੰਚ ਨੇ ਗਲਤ ਕੀਤਾ, ਸਰਪੰਚ ਤੋਂ ਰਿਕਵਰੀ ਕਰਨਗੇ ਤੇ ਗਾਂਹ ਜਿੱਥੇ ਪਾਣੀ ਪਾ ਦੇਣਗੇ।
ਸਰਦਾਰ ਜੀ, ਅਸੀਂ ਕੱਲ ਵੀ ਦੇ ਕੇ ਆਏ ਹਾਂ ਇਤਲਾਹ ਕਿ ਸਾਡੀ ਉਹ ਜ਼ਮੀਨ ਚੋਂ ਚੱਕ ਲਓ, ਇਹਨਾਂ ਕੋਲ ਸੈਕਟਰੀ ਸਾਹਿਬ
ਕੋਈ ਅਰਜ਼ੀ ਦਿੱਤੀ ਉਹਦੀ ਨਕਲ ਨਹੀਂ ਤੁਹਾਡੇ ਕੋਲੇ?
ਸਾਰਾ ਕੁਝ ਦੇ ਕੇ ਆਏ, ਸੈਕਟਰੀ ਸਾਹਿਬ ਨੂੰ ਫੜਾਈ ਹੈ ਜੀ, ਮਿਲਣ ਬੈਠੇ ਰਹੇ।
ਕੱਲ ਲੈਟਰ ਪੈਡ ਤੇ ਲਿਖ ਕੇ ਦੇ ਕੇ ਆਏ।
ਹਾਂ, ਜਥੇਬੰਦੀ ਵੱਲੋਂ ਹੈ।
ਕੋਈ ਗੱਲ ਨਹੀਂ, ਫਿਰ ਉਹ ਤਾਂ ਜਿਵੇਂ ਵੀ ਹੈਗਾ।
ਨਹੀਂ, ਅਸੀਂ ਬੰਦ ਕਰ ਦੇਣਾ ਜੀ ਪਾਣੀ, ਐ ਨਹੀਂ ਲੰਘਣ ਦੇਣਾ ਫਿਰ।
ਚਲੋ ਕੋਈ ਨਹੀਂ, ਦੱਸੋ
ਕਰ ਲਓ। ਆਈ ਹੈ, ਡੀਡੀਪੀ ਸਾਹਿਬ ਨੂੰ ਭੇਜ ਦਿਆਂਗੇ, ਉਹਨਾਂ ਤੋਂ ਮਨਜ਼ੂਰੀ ਜਿਵੇਂ ਉਹ ਕਹਿਣਗੇ, ਜੋ ਕਹਿਣਗੇ ਵੀ ਪਿਛਲੀਆਂ ਪਾਈਪਾਂ ਦਾ ਕੋਈ ਜੁਰਮਾਨਾ ਪਾਓ, ਹੋਰ ਪਾਓ, ਜਿਵੇਂ ਉਹ ਕਹਿਣਗੇ, ਉਹ ਡਿਸੀਜਨ ਲੈਣਗੇ, ਉਹ ਲੈਣਗੇ। ਵੱਡੇ ਸੀਨੀਅਰ ਜ਼ਿਲ੍ਹੇ ਦੇ ਅਫਸਰ ਉਹ ਲੈ ਲੈਣਗੇ, ਕੋਈ ਗੱਲ ਨਹੀਂ।
ਨਹੀਂ, ਜ਼ਿਲ੍ਹੇ ਦੇ ਅਫਸਰਾਂ ਦਾ ਬੀਡੀਪੀਓ ਸਾਹਿਬ ਉਹ ਕਿਹੜਾ ਕਬਜ਼ੇ ਕਰਾਉਂਦੇ ਫਿਰਦੇ ਲੋਕਾਂ ਦੀਆਂ ਜ਼ਮੀਨਾਂ ਤੇ।
ਚਲੋ ਆਪਾਂ ਕੋਈ ਨਹੀਂ, ਕੋਈ
ਹਾਲ ਤੋਂ ਨਹੀਂ।
ਦੋਸਤੋ, ਤੁਸੀਂ ਜੁੜ ਚੁੱਕੇ ਹੋ AadSach TV ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ। ਪਿਛਲੇ ਕੁਝ ਦਿਨਾਂ ਤੋਂ ਜਿਹੜਾ ਮਾਮਲਾ ਚੱਲੀ ਜਾਂਦਾ ਏ, ਪਿੰਡ ਤਖਤ ਮਲਾਣੇ ਦੇ ਵਿੱਚ ਖੜੇ ਆ ਸ਼੍ਰੀ muktsar ਸਾਹਿਬ ਦੇ ਵਿੱਚ। ਇੱਥੇ ਪਾਈਪਾਂ ਨੂੰ ਲੈ ਕੇ ਦੋ ਧਿਰਾਂ ਜਿਹੜਾ ਆਮੋ ਸਾਹਮਣੇ ਹੋਈਆਂ ਨੇ, ਉਸ ਨੂੰ ਲੈ ਕੇ ਜਿਹੜਾ ਮਾਮਲਾ ਪੂਰਾ ਚੱਲਿਆ ਹੋਇਆ, ਪਿੰਡ ਦੇ ਨਿਕਾਸੀ ਦੇ ਮਾਮਲੇ ਨੂੰ ਲੈ ਕੇ ਜਿਹੜੀ ਗੱਲਬਾਤ ਚੱਲੀ ਹੋਈ ਆ, ਦੋ ਧਿਰਾਂ ਦਾ ਪੱਖ ਜਾਣਾਂਗੇ, ਕੀ ਪੱਖ ਆ, ਉਸ ਨੂੰ ਲੈ ਕੇ ਜਿਹੜੀ ਗੱਲਬਾਤ ਕਰਾਂਗੇ। ਇੱਕ ਧਿਰ ਆਪਣੇ ਕੋਲ ਖੜੀ ਆ, ਉਹਦੇ ਨਾਲ ਜਿਹੜੀ ਗੱਲਬਾਤ ਆਪਾਂ ਕਰਨ ਜਾ ਰਹੇ ਆ ਤੇ ਗੱਲਬਾਤ ਕਰਦੇ ਆ ਕੀ ਆ ਪੂਰਾ ਮਾਮਲਾ। ਬਾਈ ਜੀ, ਕੀ ਪੂਰਾ ਮਾਮਲਾ ਏ ਪਾਈਪਾਂ ਨੂੰ ਲੈ ਕੇ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨ ਲੱਗੇ ਆ, ਵੀ ਕੀ ਆ ਪੂਰਾ ਮਾਮਲਾ, ਮਾਮਲੇ ਦੇ ਬਾਰੇ ਦੱਸਿਓ ਜੀ।
ਇਹ ਮਾਮਲਾ ਇਉਂ ਆ ਜੀ, ਅੱਜ ਤੋਂ ਤਕਰੀਬਨ 7 ਸਾਲ ਪਹਿਲਾਂ ਅਸੀਂ ਪਿੰਡੋਂ ਇੱਥੇ ਆਏ ਸੀਗੇ। ਅਸੀਂ ਚਾਰ ਘਰ ਸੀ ਉਦੋਂ ਇੱਥੇ ਆਏ ਵੀ। ਉਦੋਂ ਅਸੀਂ ਚਾਰਾਂ ਘਰਾਂ ਨੇ ਆਪਦੀ ਪਾਈਪ ਨਿਕਾਸੀ ਗੰਦੇ ਪਾਣੀ ਦਾ ਇੱਧਰ ਸਾਡੇ ਮਗਰ ਸੇਮ ਨਾਲਾ, ਇੱਥੋਂ ਅਸੀਂ ਚਾਰਾਂ ਘਰਾਂ ਨੇ ਆਪਦੀ ਪਾਸ ਕਰਾ ਕੇ ਪਾਈਪ ਪਾਈ ਸੀ 12 ਕੁ ਫੁੱਟ ਕੁ ਦੀ। ਉਹ ਉਦੋਂ ਪਾ ਕੇ 7 ਸਾਲ ਹੋ ਗਏ। ਅੱਜ 7 ਸਾਲਾਂ ਤੋਂ ਬਾਅਦ ਜਦੋਂ ਦੀ ਇਹ ਝਾੜੂ ਸਰਕਾਰ ਆਈ ਆ, ਉਦੋਂ ਦਾ ਇਹਨਾਂ ਨੇ ਪਲੈਨਿੰਗ ਬਣਾ ਲਈ, ਪਿੱਛੋਂ ਪਿੰਡ ਦਾ ਪਾਣੀ ਲਿਆ ਕੇ ਵੀ ਇਹਨਾਂ ਪਾਈਪਾਂ ਨਾਲ ਹੀ ਜੋੜ ਦਈਏ ਅਸੀਂ ਗੰਦਾ।
ਜਿਹੜੀ ਇਹ ਪਾਈਪ ਪਾਈ ਗਈ ਆ, ਇਹ ਤੁਹਾਡੇ ਆਪਣੇ ਨਿੱਜੀ ਖਰਚੇ ਤੇ ਆ?
ਨਹੀਂ, ਇਹ ਜਿਹੜੀ ਚਾਰਾਂ ਘਰਾਂ ਨੇ ਅਸੀਂ ਪਾਸ ਕਰਕੇ ਪਾਈ ਸੀ ਗਵਰਨਮੈਂਟ ਤੋਂ।
ਓਕੇ।
ਹਾਂ, ਤੇ ਜਗ੍ਹਾ ਆਪਦੀ ਵੇਚਦੀ ਪਾਈ ਸੀ ਅਸੀਂ, ਪਾਈ ਵੀ ਚਾਰਾਂ ਘਰਾਂ ਵਾਸਤੇ ਸੀ, ਕਿਉਂ ਅਸੀਂ ਬਾਹਰ ਆਏ ਸੀ, ਹੋਰ ਕੋਈ ਸਾਡੇ ਵਾਸਤੇ ਕੋਈ ਰਾਹ ਹੀ ਨਹੀਂ ਸੀ ਕੋਈ, ਨਾ ਤਾਂ ਕੋਈ ਇੱਥੇ ਛੱਪੜ ਆ, ਨਾ ਕੋਈ ਸੀਵਰੇਜ ਥੱਲੇ ਸੀਗਾ। ਅਸੀਂ ਆਪਦੀ ਚਾਰਾਂ ਘਰਾਂ ਨੇ ਪਾਸ ਕਰਕੇ ਪਾ ਲਈ।
ਹੁਣ ਇਹ ਪਿੱਛੋਂ ਲਿਆਉਂਦੇ ਆ ਘੱਟੋ ਘੱਟ 20 25 ਘਰਾਂ ਦਾ ਪਾਣੀ, ਤੇ ਪਲੈਨਿੰਗ ਤਾਂ ਵੱਡੀ ਉਹਨਾਂ ਦੀ ਵੀ ਬਾਅਦ ਚ ਹੋਰ ਜੋੜ ਦਿਆਂਗੇ, ਤੇ ਨਾ ਕੋਈ ਇੱਧਰ ਪਾਣੀ ਵਾਲਾ ਘਰ ਆ, ਪਾਣੀ ਤੇ ਇੱਧਰ ਹੈ ਹੀ ਨਹੀਂ। ਚਾਰ ਘਰ ਆ ਸਾਡੇ, ਉਹ ਤਾਂ ਐਵੇਂ ਨਜਾਇਜ਼ ਲਿਆਏ ਆ, ਪੁੱਠੀ ਸਿੱਧੀ ਲਿਆ ਕੇ ਤੇ ਸਾਡੇ ਪਾਈਪਾਂ ਨਾਲ ਇੱਥੇ ਜੋੜਦੇ ਆ, ਸਿਰਫ ਪਾਰਟੀ ਬਾਜੀ ਕਰਕੇ।
ਹੁਣ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਪਾਣੀ ਆ ਜੋੜਿਆ ਜਾ ਰਿਹਾ ਹੈ ਨਾਲ, ਹਨਾ, ਕੀ ਇਹ ਵਾਜਬ ਨਹੀਂ ਹੈ?
ਨਾ ਜੀ ਨਾ, ਪਾਈ ਆਪਾਂ ਚਾਰਾਂ ਘਰਾਂ ਵਾਸਤੇ ਫੁੱਟ ਦੀ ਪਾਈਪ, ਹੁਣ ਪਾਣੀ ਜੇ 50 ਘਰਾਂ ਦਾ ਜਾਂ 40 ਦਾ ਕੱਲ ਨੂੰ ਇਕੱਠਾ ਕਰਕੇ ਆ ਗਿਆ, ਪਾਣੀ ਕਿਵੇਂ ਨਿਕਲੂਗਾ ਗਾਂਹ ਜੀ? ਸਾਨੂੰ ਕਿਹੜਾ ਪਤਾ ਸੀ ਵੀ ਕੋਈ ਐਂ ਕਰੂਗਾ 7 ਸਾਲਾਂ ਨੂੰ। ਇਹ ਤੇ ਸਿਰਫ ਐਵੇਂ ਸਰਕਾਰ ਦਾ ਤੇ ਕਾਂਗਰਸ ਪਾਰਟੀ ਦਾ ਬਣਾ ਕੇ ਇਸ਼ੂ ਤੇ ਧੱਕਾ ਕਰਦੇ ਬਸ ਰੌਲਾ।
ਤੇ ਘੱਟੋ ਘੱਟ ਕਿੰਨੇ ਫੁੱਟ ਦੀ ਪਾਈਪ ਆ ਜਿਹੜੀ ਚਾਹੀਦੀ ਆ, ਜਿਹੜੀ 25 ਤੋਂ 30 ਘਰਾਂ ਨੂੰ ਤੁਸੀਂ ਕਹਿ ਰਹੇ ਹੋ ਪਾਣੀ ਦੀ?
ਅਸੀਂ ਘੱਟੋ ਘੱਟ ਵੀ ਨਾ 2 ਫੁੱਟ ਦੀ ਪਾਈਪ ਹੋਵੇ, ਸਿੱਧਾ ਸੇਮ ਨਾਲੇ ਨੂੰ ਸੜਕ ਗਾਂਹ ਸੇਮ ਨਾਲਾ ਸਾਥੋਂ 2.5 ਕਿਲੋ ਵਾਟ, ਸਿੱਧੀ ਵੱਡੀ ਪਾਈਪ ਪਾ ਦਿੰਦੇ, ਸੇਮ ਨਾਲੇ ਚ ਪਾ ਦਿੰਦੇ। ਚਲੋ ਜੇ ਪਿੱਛੇ ਕਿਸੇ ਨੂੰ ਲੋੜ ਆ, ਪਹਿਲੀ ਗੱਲ ਲੋੜ ਪਿੱਛੇ ਰਸਤੇ ਹੋਰ ਬੜੇ ਆ ਜੀ, ਨੇੜੇ ਆ, ਸੇਮ ਨਾਲਾ ਵੀ ਨੇੜੇ ਆ, ਛੱਪੜ ਵੀ ਨੇੜੇ ਆ। ਇਹ ਤਾਂ ਸਿਰਫ ਅੜੀ ਨਾਲ ਲਿਆ ਕੇ ਜੋੜਦੇ ਬਸ, ਹੋਰ ਕੋਈ ਰਾਹ ਬਹੁਤ ਆ ਪਿੱਛੇ। ਅਸੀਂ ਕਿਹੜਾ ਕੋਈ ਰਾਹ ਪਈ ਵਿੱਚ ਪਾਈਆਂ, ਆਪਦੀ ਜਗ੍ਹਾ ਵਿੱਚ ਹੀ ਪਾਈਆਂ।
ਕਿਉਂ ਜੋੜ ਰਹੇ, ਕਿਉਂ ਲੱਗਦਾ ਤੁਹਾਨੂੰ ਵੀ ਕਿਤੇ ਨਾ ਕਿਤੇ ਜੋੜ ਰਹੇ ਜਾਂ ਪਾਰਟੀ ਵਾਲੀ
ਪਾਰਟੀ ਕਰਕੇ, ਮੇਨ ਪਾਰਟੀ ਇਸ਼ੂ ਆ, MLA ਧੱਕਾ ਕਰਾਉਂਦਾ ਉਹਨਾਂ ਦੀ।
ਉਹ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੀ ਹੈ?
ਉਹ ਇਸ ਟਾਈਮ ਝਾੜੂ ਨਾਲ ਆ ਜੀ, ਆਪ ਵਾਲੇ ਆ, ਅਸੀਂ ਕਾਂਗਰਸੀ ਆ। ਉਹ ਆਂਦੇ ਵੀ ਅਸੀਂ ਸਾਰਿਆਂ ਨੇ ਧੱਕੇ ਨਾਲ ਵੀ ਕਿਹੜਾ ਇਹਨਾਂ ਨੇ ਜੋੜਨੀਆਂ ਹੀ ਜੋੜਨੀਆਂ, ਬਸ ਆਹ ਇਸ਼ੂ ਬਣਾ ਲਿਆ।
ਇਸ ਪੂਰੇ ਮਾਮਲੇ ਨੂੰ ਲੈ ਕੇ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ ਜਾਂ ਕਿਸੇ ਅਧਿਕਾਰੀ ਦੇ ਨਾਲ, ਉੱਚ ਅਧਿਕਾਰੀ ਦੇ ਨਾਲ ਗੱਲਬਾਤ ਹੋਈ ਹੋਵੇ?
ਅਧਿਕਾਰੀ ਤਾਂ ਵੇਖੋ ਜੀ, ਅਸੀਂ ਕੇਸ ਵੀ ਲਾਇਆ, ਚੱਲੀ ਜਾਂਦਾ, ਅਧਿਕਾਰੀਆਂ ਨੂੰ ਵੀ ਦੱਸਿਆ, ਐਪਲੀਕੇਸ਼ਨਾਂ ਵੀ ਦਿੱਤੀਆਂ। ਉਹ ਫਿਰ ਸਰਕਾਰ ਦਾ ਥੋੜਾ ਜਿਹਾ ਦਬਾਅ ਕਰਕੇ ਅਫਸਰਾਂ ਨੂੰ ਫੋਨ ਫਾਨ ਜਾ ਵੜਦੇ, ਉਹ ਰੁਕ ਜਾਂਦੇ ਆ। ਹੁਣ ਸੁਬਾਹ ਦੇ ਇੱਥੇ ਸਾਰੇ ਅਫਸਰ ਆਏ ਆ, SHO ਆਇਆ, BDO ਆਇਆ ਤੇ DSP ਸਾਹਿਬ ਆਏ ਆ। ਉਹ ਹੁਣ ਧੱਕੇ ਨਾਲ ਇੱਥੋਂ ਸਾਡੇ ਤੜਕੇ ਸਾਰਿਆਂ ਨੂੰ ਫੜ ਕੇ ਵੀ ਲੈ ਗਏ ਆ, ਜਿੰਨੇ ਵੀ ਸਾਡੇ।
ਕਿੰਨੇ ਜਣਿਆਂ ਨੂੰ ਅਰੈਸਟ ਕੀਤਾ ਗਿਆ ਜੀ?
8 ਜਣੇ ਲੈ ਗਏ, 8 ਜਣਿਆਂ ਨੂੰ ਲੈ ਗਏ ਆ। ਵਿੱਚ ਮੈਨੂੰ ਲੱਗਦਾ ਸਾਡੇ ਜਵਾਕ ਵੀ ਆ ਦੋ, ਤੇ ਫੋਨ ਫਾਨ ਵੀ ਖੋਲੇ ਸਾਰੇ ਪੁਲਿਸ ਨੇ, ਗੱਡੀ ਵੀ ਭੰਨਤੀ ਸਾਡੀ।
ਓਕੇ।
ਹਾਂ, ਧੱਕੇ ਨਾਲ ਸਾਰਾ ਕੰਮ ਕਰਦੇ ਫਿਰ।
ਠੀਕ ਆ। ਹੁਣ ਲਗਭਗ ਮੈਨੂੰ ਲੱਗਦਾ ਪਾਈਪਾਂ ਪਾ ਰਹੇ ਨੇ, ਤੁਸੀਂ ਇਸ ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਸਾਹਮਣੇ ਖੜੀ ਹੈ ਗੱਡੀ ਵੀ ਭੰਨੀ ਵੀ, ਉਹ ਵੀ ਇਹਨਾਂ ਨੇ ਟਰੈਕਟਰ ਮਾਰ ਕੇ ਜਾਣ ਕੇ ਭਨਾਈ ਦੋ ਮੁੰਡਿਆਂ ਤੋਂ। ਸਾਡੇ ਆ ਇੱਥੇ ਇੱਕ ਸਾਡੇ ਜਗਜੀਤ ਸਿੰਘ ਦਾ ਮੁੰਡਾ, ਇੱਕ ਗਰਨੈਬ ਦਾ ਮੁੰਡਾ, ਉਹਨਾਂ ਨੇ ਟਰੈਕਟਰ ਮਾਰ ਕੇ ਜਾਣ ਕੇ ਭੰਨੀ ਆ, ਸਾਰਿਆਂ ਦੇ ਸਾਹਮਣੇ ਭੰਨੀ ਪੁਲਿਸ ਦੇ। ਉਹਨਾਂ ਤੇ ਵੀ ਕਾਰਵਾਈ ਅਸੀਂ ਤਾਂ ਚਾਹੁੰਦੇ ਆ, ਤੇ ਸਾਨੂੰ ਤਾਂ ਇਹਦੀ ਵੀ ਮੰਗ ਆ ਕਾਰਵਾਈ ਦੀ ਵੀ ਇਹ ਵੇਖਣਾ ਚਾਹੀਦਾ ਅਫਸਰਾਂ ਨੂੰ ਵੀ ਇਹ ਧੱਕਾ ਹੋ ਰਿਹਾ ਕੋਈ, ਇਹ ਕਿੱਡੀ ਕੁ ਗੱਲ ਆ ਵੀ ਲਿਆ ਕੇ ਪਿੰਡ ਚੋਂ ਜੋੜਨਾ ਸਾਡੇ ਨਾਲ ਪਾਈਪਾਂ ਨਾਲ, ਕੀ ਇਹਦਾ ਮਤਲਬ?
ਕਿਹੜੇ ਕਿਹੜੇ ਅਧਿਕਾਰੀ ਜਦੋਂ ਹੁਣ ਪੈਪ ਪੈ ਰਹੀ ਹੈ, ਕਿਹੜੇ ਕਿਹੜੇ ਅਧਿਕਾਰੀ ਇੱਥੇ ਮੌਜੂਦ ਆ ਜੀ?
ਇੱਥੇ ਇਸ ਟਾਈਮ ਤਾਂ ਹੁਣ ਮੈਨੂੰ ਲੱਗਦਾ SHO ਸਾਹਿਬ ਖੜੇ ਆ, ਸੁਬਾਹ ਤਾਂ BDO ਵੀ ਸੀਗਾ।